ਲਓ ਵੀ ਮਿੱਤਰੋ, ਅੱਜ ਅਸੀਂ ਆਏ ਜੇ ਬਾਲਣ ਲੱਦਣ ਆਹ ਗੱਡੀ ਤੇ। ਆਹ ਸਾਰਾ ਬਾਲਣ ਗੱਡੀ ਦੇ ਵਿੱਚ ਲੱਦ ਦੇਣਾ। ਇਹ ਗੱਡੀ ਅਸੀਂ ਘੱਲ ਦੇਣੀ 2 ਦਿਨ ਪਹਿਲਾਂ। ਉੱਥੇ ਜਾ ਕੇ ਥਾਂ ਥੂੰ ਪੱਧਰੀ ਕਰਨੀ ਆ। ਆਹ ਸਾਰਾ ਲੱਦ ਦੇਣਾ ਵਿੱਚ। ਬੰਦੇ ਆਉਂਦੇ ਸਾਡੇ। ਅੱਧੀ ਗੱਡੀ ਲੱਦੀ ਗਈ ਜੇ, ਚੈੱਕ ਕਰ ਲਓ ਹੁਣ ਤੁਸੀਂ।
ਹਾਏ, ਕਿੱਥੇ ਅੱਧੀ ਲੱਦੀ ਹੈ? ਪੌਣੀ ਲੱਦੀ ਗਈ।
ਪੌਣੀ ਲੱਦੀ ਗਈ ਗੱਡੀ, ਧਿਆਨ ਨਾਲ ਵੇਖ ਵੀਰ। ਹੁਣ ਆਹ ਵੱਡੇ ਲੱਦਣੇ ਆ ਗੱਡੀ ਬੈਕ ਕਰਕੇ।
ਜਾਣ ਦੇ ਇਹਨੂੰ ਆਉਂਦੇ। ਹੁਣ ਕੋ ਆ ਲੱਦ ਲੱਗੀ, ਇੱਥੇ ਰਹਿਣ ਦਿਓ ਗੱਡੀ। ਹਾਂ ਓਏ, ਹੁਣ ਰਹਿਣ ਦੇ, ਲੱਦ ਲੱਗੀ, ਇੱਥੇ ਰਹਿਣ ਦੇ।
ਚਾਚੂ, ਮੈਂ ਤਾਂ ਰਹਿਣ ਦੋ ਇੱਥੇ।
ਲਓ ਵੀ ਇੰਨਾ ਬਾਲਣ ਲੱਦਿਆ ਗਿਆ ਜੇ, ਦੋ ਬੱਤੇ ਰਹਿ ਗਏ ਹੁਣ ਮਗਰਲੇ। ਚਾਹ ਦਾ ਟਾਈਮ ਹੋ ਗਿਆ ਜੀ ਮਿੱਤਰੋ। ਅੱਧੇ ਬੰਦੇ ਸਾਡੇ ਲੱਗੇ ਅਜੇ ਵੀ।
ਉਹ ਲੈਣਾ ਈ।
ਇੱਧਰ ਚੈੱਕ ਕਰੋ ਚਾਹ ਦਾ ਕੱਪ।
ਲਓ ਵੀ ਇੰਨੀ ਜਗ੍ਹਾ ਰਹਿ ਗਈ ਬਸ, ਇੱਕੋ ਬੱਤਾ ਰਹਿ ਗਿਆ ਹੁਣ।
ਬਾਬਾ, ਨਵੀਂ ਕਰੇਟ ਆ ਬੜੀ ਘੈਂਟ।
ਉਹ ਬਾਲਣ ਰਹਿ ਗਿਆ ਤੇ
ਗੱਡੀ ਦਾ ਕੱਢਿਆ।
ਲਓ ਵੀ ਗੱਡੀ ਹੋ ਗਈ ਜੇ ਫਾਈਨਲ ਸਾਰੀ ਓਕੇ ਰਿਪੋਰਟਾਂ। ਹੁਣ ਗੱਡੀ ਖੜਾਂਗੇ ਬਾਹਰ। ਗੱਡੀ ਭਰੀ ਗਈ ਪੂਰੀ ਫੁੱਲ ਆ। ਓਹੋ ਬੱਲੇ, ਜੁੰਡੀ ਵਾਲ ਕਟਾ ਤੇ ਈ, ਫੰਡੀਆਂ ਬਣਾ ਤੀਆਂ ਇਹਨੇ ਤੇ। ਉਹ ਇਹਨੇ ਫੰਡੀਆਂ ਬਣਾ ਤੀਆਂ ਈ। ਸਿੱਖੀ ਨੂੰ ਦਾਗ ਲਾ ਤਾ ਇਹਨੇ। ਐਡਾ ਵੱਡਾ ਦਾਗ ਲਾ ਤਾ ਸਿੱਖੀ ਨੂੰ। ਐਰਕਾ ਅਸੀਂ ਗੱਡੀ ਲੱਦਿਆ ਆੜੀ ਜੇ ਬਾਲਣ। ਦੇਖੋ ਮੰਡੀਰ ਸਾਡੀ ਬਹਿ ਗਈ ਆ ਸਾਰੇ।
ਯੋ ਯੋ ਹਨੀ ਸਿੰਘ।
ਐਰਕਾ ਅਸੀਂ ਲੱਦਿਆ ਆ ਗੱਡੀ ਦੇ ਵਿੱਚ ਬਾਲਣ। ਕਰੋ ਚੈੱਕ।
ਹੁਣ ਗੱਡੀ ਬਾਹਰ ਖੜਦੇ ਆ, ਉੱਥੇ ਦੂਜੀ ਗੱਡੀ ਲੱਗੇ ਆਪਣੀ ਇਹਦੇ। ਆ ਵੀ ਹੁਣ ਤੁਰ ਪਏ ਜੇ ਅਸੀਂ ਬਾਹਰ ਨੂੰ। ਓਏ ਜੀਵਨ ਸਿੰਘ ਪਾਇਲਟ ਸਾਡੇ। ਹਾਰਨ ਮਾਰ ਹਾਰਨ।
ਹਾਂ।
ਓ ਵੈਰੀ ਗੁੱਡ। ਆਂਦੇ ਤਾਰ ਉਹ ਪਰਾਂ ਪਰਾਂ ਕੱਢ, ਪਰਾਂ ਨੂੰ ਜੀਵਨ, ਪਰਾਂ ਪਰਾਂ ਕਰਕੇ ਪਰਾਂ। ਹਾਂ।
ਬਸ ਉਹ ਨਾ ਪਾ ਭੈਣ ਚੋਦਾ, ਮੈਨੂੰ ਗੱਡੀ ਚਲਾ ਲੈ।
ਓ ਬੱਲੇ, ਹਾਰਨ ਮਾਰ ਓਏ। ਤਾਰਾਂ ਵੇਖ ਕੇ, ਤਾਰਾਂ ਤਾਰ ਵੇਖ ਕੇ। ਓਕੇ। ਲਓ ਵੀ ਗਾੜੀਆਂ ਗੱਡੀ ਘੁਮਾ ਕੇ, ਨਹੀਂ ਇੱਥੋਂ ਗੱਡੀ ਘੁੰਮਣੀ ਨਹੀਂ ਆ। ਓ ਇੰਡੀਕਾ ਓਏ, ਇੰਡੀਕਾ ਆ ਗਈ ਇੰਡੀਕਾ।
ਸਾਗਰ ਦੀ ਵ
ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਉਹ ਜਾਣਦੀ ਇੰਡੀਕਾ।
ਓਏ ਓਏ, ਪਰਲੇ ਬੰਨੇ ਵੇਖਣਾ ਜੇ, ਪਰਲੇ ਬੰਨੇ।
ਓ ਗੱਡੀ ਗਈ ਜੇ ਕੰਮ।
ਲੋ ਮਿੱਤਰੋ, ਅਸੀਂ ਚੱਲੇ ਮੀਰਾਕੋਟ ਚੌਂਕ ਤੇ। ਇਹ ਪੈਂਦਾ ਗੋਲਡਨ ਸਿਟੀ।
ਚੂਪਾ ਸਾਡੇ ਨਾਲ ਆ, ਪਬਜੀ ਖੇਡਦਾ ਵਾ।
ਲਓ ਵੀ ਪਹੁੰਚ ਗਏ ਜੀ ਅਸੀਂ ਮੀਰਾਂਕੋਟ ਚੌਂਕ ਦੇ ਵਿੱਚ।
ਜਾਣ ਦੇ ਇੱਥੇ। ਉਹ ਕਾਰ ਆਉਣ ਡਈ।
ਲਓ ਵੀ ਅਸੀਂ ਪਹੁੰਚ ਗਏ ਜੀ ਗੱਡੀਆਂ ਲਾਗੇ ਆਪਣੀਆਂ ਦੇ। ਇੱਥੇ ਲਾਵਾਂਗੇ ਹੁਣ ਗੱਡੀ। ਓ ਸੁੱਕੇ ਭਾ ਆਉਂਦੇ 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 ਆਉਂਦੇ, ਇੱਧਰ ਕੱਢਦੇ ਫੁੱਲ, ਕੱਢਦੇ ਫੁੱਲ, ਕੱਢਦੇ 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 ਕੱਢਦੇ। ਆ ਬਿੱਲੇ ਦਾ ਟੈਂਪੂ ਨਾਲ ਲੈ ਜਾਈਏ।
ਸੇਠੀ ਨਹੀਂ ਜਿਹਨੇ ਤੈਨੂੰ ਠੰਡਾ ਪਿਆ ਆਪਾਂ।
ਅੱਛਾ ਓਏ, ਫੇਰ ਰਹਿਣ ਦਿੰਦੇ ਆ। ਆ ਲੱਗੀ ਜੀ ਆਪਣੀ ਰਾਣੀ ਸੁੰਦਰਾ। ਆ ਭਾਂਡੇ ਭਰੇ ਨੇ ਗੱਡੀ ਦੇ ਵਿੱਚ।
ਓਏ, ਗੱਡੀ ਸਿੱਧੀ ਨਾ ਲਾ ਦਈਏ।
ਵੇਲਾ ਗੋਹ ਘੁਮਾ ਕੇ ਇਹਨੂੰ ਮੂੰਹ ਕਰਦੇ।
ਤਾਂ ਲਾ ਦੇ।
ਨਹੀਂ, ਏਦਾਂ ਏਦਾਂ ਐਰੋ ਲਾ ਦਿੰਦੇ। ਜਾ ਉੱਤਰ ਕੇ ਬਣਾ ਵੀਡੀਓ ਤੂੰ।
ਲਓ ਵੀ ਅਸੀਂ ਇੱਥੇ ਆ ਗਏ ਹੁਣ, ਗੱਡੀਆਂ ਲਾ ਕੇ ਇੱਥੇ ਗੱਡੀ ਲਾਵਾਂਗੇ ਹੁਣ ਇਹਨੂੰ। ਮਰਾ ਛਾਲ। ਓ ਹੋ ਹੋ।
ਆ ਬੁੰਡ ਮਾਰ ਛੱਡ ਦਈਏ।
ਆ ਟਾਇਰ ਪੈਂਚਰ ਹੋ ਗਿਆ ਈ ਆ ਵੇ।
ਓਏ, ਕਿੱਦਾਂ ਲਾਈਏ ਗੱਡੀ?
ਓਏ ਐਨ ਮੂੰਹ ਕਰਕੇ ਲਾ ਪਰਾਂ ਨੂੰ, ਗੱਡੀ ਘੁਮਾ ਕੇ ਲਿਆ ਇਧਰੋਂ।
ਕਿੱਧਰ ਨੂੰ ਮੂੰਹ ਕਰਕੇ ਲਾਈਏ?
ਪਰਾਂ ਨੂੰ, ਪਰਾਂ ਨੂੰ ਮੂੰਹ ਕਰਦੇ ਮੇਰੀ ਗੱਡੀ ਨਾਲ ਤੋਂ।
ਟਾਇਰ ਪੈਂਚਰ ਆ ਇੱਕ।
ਆਹੋ ਪਾਟਾ ਆ।
ਏਦਾਂ ਹੀ ਲੈ ਜਾਣੀ ਆ।
ਨਹੀਂ ਬਦਲਣਾ।
ਵੀਡੀਓ ਬਣਾਉਣੀ ਆ।
ਆ ਓਹੋ।
ਬੈਗ ਗੇਅਰ ਪਾ, ਗੇਅਰ ਦਾ ਕੰਮ ਹੋਣਾ ਆ।
ਗੇਅਰ ਦਾ।
ਆਹੋ।
ਏਦਾਂ ਹੀ ਖੜਨੀ ਹੈ।
ਕਰਾਉਣਾ ਕੰਮ ਨੇ। ਲਾ ਵੀ ਗੱਡੀ ਲੱਗ ਗਈ ਕਾਊਂਟਰ ਤੇ।